ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇਹ ਦਸ ਆਦਤਾਂ ਸਾਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਬਾਦਸ਼ਾਹ ਬਣਾ ਸਕਦੀਆਂ ਨੇ। ਇਹ ਦਸ ਆਦਤਾਂ ਕਰਕੇ ਪੈਸਾ, ਤੰਦਰੁਸਤੀ, ਮਾਣ ਸਨਮਾਨ ਸਭ ਗੁਲਾਮ ਬਣ ਜਾਂਦੇ ਆ, ਭਾਵ ਕਿ ਸਭ ਕੁਝ ਅਸੀਂ ਹਾਸਲ ਕਰ ਸਕਦੇ ਹਾਂ। ਤਾਂ ਆਓ ਫਿਰ ਅੱਜ ਦੀ ਵੀਡੀਓ ਦੇ ਰਾਹੀਂ ਜਾਣਦੇ ਹਾਂ ਕਿ ਇਹ ਕਿਹੜੀਆਂ ਦਸ ਆਦਤਾਂ ਨੇ ਅਤੇ ਕਿੰਜ ਸਾਨੂੰ ਰਾਜਾ ਬਾਦਸ਼ਾਹ ਬਣਾਉਂਦੀਆਂ ਨੇ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ, ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸੁਝਾਅ ਜ਼ਰੂਰ ਦੱਸਿਓ ਜੀ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਕਈ ਲੋਕਾਂ ਦੀ ਸਾਰੀ ਉਮਰ ਇਸੇ ਗੱਲ ਦੇ ਵਿੱਚ ਬੀਤ ਜਾਂਦੀ ਆ, ਉਹ ਸਾਰੀ ਉਮਰ ਇਹੀ ਰੋਣਾ ਰੋਂਦੇ ਰਹਿੰਦੇ ਆ ਕਿ ਕੀ ਕਰੀਏ, ਕਿਸਮਤ ਸਾਥ ਨਹੀਂ ਦੇ ਰਹੀ, ਜਾਂ ਕਹਿਣਗੇ ਕਿ ਆਪਣੇ ਆਪ ਨੂੰ ਸਾਬਤ ਕਰਨ ਦਾ ਮੌਕਾ ਹੀ ਨਹੀਂ ਮਿਲਦਾ। ਅਤੇ ਕਈ ਤਾਂ ਇਹ ਵੀ ਕਹਿੰਦੇ ਆ ਵੀ ਅਸੀਂ ਕਰਨਾ ਤਾਂ ਬਹੁਤ ਕੁਝ ਚਾਹੁੰਦੇ ਆ, ਪਰ ਕੀ ਕਰੀਏ, ਸਮਾਂ ਹੀ ਨਹੀਂ ਮਿਲਦਾ। ਤਾਂ ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਜੇਕਰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਚਾਹੁੰਦੇ ਆ, ਕਾਮਯਾਬ ਹੋਣਾ ਚਾਹੁੰਦੇ ਆ, ਤਾਂ ਸਭ ਤੋਂ ਪਹਿਲਾਂ ਤਾਂ ਸਾਨੂੰ ਸਮੇਂ ਦੀ ਕਦਰ ਕਰਨੀ ਪੈਣੀ ਆ। ਸਮੇਂ ਦੀ ਕਦਰ ਕਰਨੀ ਸਿੱਖ ਜਾਈਏ ਅਤੇ ਸਮੇਂ ਦੀ ਸਹੀ ਵਰਤੋਂ ਕਰਨੀ ਸਿੱਖ ਲਈਏ ਕਿ ਆਪਾਂ ਆਪਣੇ ਸਮੇਂ ਨੂੰ ਕਿਸ ਤਰੀਕੇ ਦੇ ਨਾਲ ਵਰਤਣਾ ਹੈ, ਤਾਂ ਸਮਝ ਲਓ ਕਾਮਯਾਬੀ, ਤੰਦਰੁਸਤੀ, ਤਰੱਕੀ ਦੇ ਰਾਹ ਤੇ ਤੁਰ ਪਏ। ਕਿਉਂਕਿ ਦੇਖੋ, ਪਰਮਪਿਤਾ ਪਰਮਾਤਮਾ ਨੇ ਸਾਨੂੰ ਸਭ ਨੂੰ ਚੌਵੀ ਘੰਟੇ ਦਾ ਸਮਾਂ ਦਿੱਤਾ ਏ। ਇਹ ਸਮਾਂ ਸਭ ਦੇ ਲਈ ਬਰਾਬਰ ਆ, ਕਿਸੇ ਦੇ ਲਈ ਵੱਧ ਕਿਸੇ ਦੇ ਲਈ ਘੱਟ ਨਹੀਂ ਆ। ਸਭ ਨੂੰ ਦਿਨ ਦੇ ਚੌਵੀ ਘੰਟੇ ਮਿਲਦੇ ਆ, ਪਰ ਇਹ ਚੌਵੀ ਘੰਟਿਆਂ ਨੂੰ ਵਰਤਣ ਦਾ ਤਰੀਕਾ ਸਭ ਦਾ ਆਪੋ ਆਪਣਾ ਏ। ਸਭ ਆਪੋ ਆਪਣੇ ਤਰੀਕੇ ਦੇ ਨਾਲ ਇਹਨਾਂ ਚੌਵੀ ਘੰਟਿਆਂ ਨੂੰ ਵਰਤਦੇ ਆ। ਕਈ ਲੋਕ ਇਹ ਚੌਵੀ ਘੰਟੇ ਆਪਣੇ ਆਪ ਦੇ ਉੱਤੇ ਵਰਤ ਲੈਂਦੇ ਆ ਅਤੇ ਕਈ ਲੋਕ ਇਹ ਚੌਵੀ ਘੰਟਿਆਂ ਨੂੰ ਦੂਜਿਆਂ ਦੇ ਉੱਤੇ ਵਰਤਦੇ ਆ, ਭਾਵ ਕਿ ਉਹ ਦੂਸਰਿਆਂ ਨੂੰ ਖੁਸ਼ ਕਰਨ ਦੇ ਵਿੱਚ ਲੱਗੇ ਰਹਿੰਦੇ ਆ। ਪਰ ਇਹ ਦੋਵੇਂ ਹੀ ਤਰੀਕੇ ਗਲਤ ਆ, ਕਿਉਂਕਿ ਬੈਲੈਂਸ ਬਣਾ ਕੇ ਚੱਲਣਾ ਪੈਂਦਾ ਹੈ। ਆਪਣੇ ਆਪ ਦਾ ਧਿਆਨ ਰੱਖਣਾ ਗਲਤ ਨਹੀਂ ਆ, ਆਪਣੇ ਆਪ ਨੂੰ ਆਰਾਮ ਦੇਣਾ, ਆਪਣੇ ਆਪ ਦੀ ਖੁਸ਼ੀ ਦੇ ਲਈ ਕੁਝ ਕਰਨਾ ਜਾਂ ਆਪਣੇ ਨਾਲ ਜੁੜੇ ਹੋਏ ਰਿਸ਼ਤਿਆਂ ਨੂੰ ਖੁਸ਼ ਰੱਖਣਾ ਗਲਤ ਨਹੀਂ ਆ। ਪਰ ਇਹ ਨਹੀਂ ਆ ਵੀ ਆਪਾਂ ਇੱਕੋ ਹੀ ਪਾਸੇ ਲੱਗੇ ਰਹੀਏ। ਸਾਨੂੰ ਇੰਨਾ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਸਮੇਂ ਤੇ ਸਾਡਾ ਕੰਟਰੋਲ ਹੋਵੇ। ਇਹ ਚੌਵੀ ਘੰਟਿਆਂ ਦਾ ਇੱਕ ਮਿੰਟ, ਇੱਕ ਪਲ, ਇੱਕ ਛਿਨ ਵੀ ਸਾਡਾ ਕੋਈ ਦੂਸਰਾ ਬੰਦਾ ਨਾ ਵਰਤੇ।
ਕਿਉਂਕਿ ਕਈਆਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡਾ ਸਮਾਂ ਦੂਸਰੇ ਵਰਤ ਰਹੇ ਹੁੰਦੇ ਆ, ਵਰਤਦੇ ਵੀ ਆ ਅਤੇ ਬਾਅਦ ਦੇ ਵਿੱਚ ਮਜ਼ਾਕ ਵੀ ਉਡਾਉਂਦੇ ਆ। ਇਸ ਕਰਕੇ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਦੀ ਵਿਉਂਤਬੰਦੀ ਕਰਨੀ ਆ ਵੀ ਆਪਾਂ ਕਿਹੜਾ ਕੰਮ ਕਿਸ ਤਰੀਕੇ ਦੇ ਨਾਲ ਕਰਨਾ ਹੈ। ਖਾਣ ਪੀਣ ਤੋਂ ਲੈ ਕੇ ਸੌਣਾ, ਜਾਗਣਾ, ਪਾਠ ਪੂਜਾ, ਕੰਮ ਧੰਦੇ, ਇਹ ਸਭ ਕੰਮ ਸਾਨੂੰ ਸੈੱਟ ਕਰਨੇ ਪੈਣੇ ਆ। ਭਾਵੇਂ ਤੁਸੀਂ ਇੱਕ ਵਾਰ ਅਲਾਰਮ ਲਗਾ ਲਓ ਕਿ ਕਿੰਨੇ ਵਜੇ ਕਿਹੜਾ ਕੰਮ ਕਰਨਾ ਹੈ, ਅਲਾਰਮ ਦੀ ਘੰਟੀ ਵੱਜੇਗੀ ਤਾਂ ਆਪਣੇ ਆਪ ਯਾਦ ਆਵੇਗਾ ਕਿ ਹੁਣ ਮੇਰੇ ਫਲਾਣੇ ਕੰਮ ਦਾ ਟਾਈਮ ਹੋ ਗਿਆ, ਹੁਣ ਫਲਾਣੇ ਦਾ ਟਾਈਮ ਹੋ ਗਿਆ। ਇਸ ਤਰ੍ਹਾਂ ਆਪਾਂ ਸਹੀ ਸਮੇਂ ਦੇ ਉੱਤੇ ਸਹੀ ਤਰੀਕੇ ਦੇ ਨਾਲ ਸਾਰੇ ਕੰਮ ਨਿਬੇੜ ਪਾਵਾਂਗੇ। ਅਸੀਂ ਆਪਣੇ ਸਮੇਂ ਦਾ ਖਿਆਲ ਨਹੀਂ ਰੱਖਦੇ, ਇਸੇ ਕਰਕੇ ਹੀ ਅਸੀਂ ਦੂਸਰਿਆਂ ਦੇ ਨਾਲੋਂ ਪਿੱਛੇ ਰਹਿ ਜਾਂਦੇ ਹਾਂ। ਪਰ ਅੱਜ ਆਪਾਂ ਆਪਣੇ ਸਮੇਂ ਨੂੰ ਕਿੰਜ ਵਰਤਣਾ ਹੈ, ਇਹਦੇ ਬਾਰੇ ਗੱਲ ਕਰਨੀ ਆ। ਜੇ ਮੈਂ ਤੁਹਾਨੂੰ ਇਹ ਕਹਾਂ ਕਿ ਤੁਸੀਂ ਪੰਦਰਾਂ ਦਿਨਾਂ ਦੇ ਵਿੱਚ ਆਪਣੇ ਆਪ ਨੂੰ ਬਦਲ ਸਕਦੇ ਹੋ, ਤਾਂ ਤੁਸੀਂ ਯਕੀਨ ਨਹੀਂ ਕਰਨਾ ਕਿ ਪੰਦਰਾਂ ਦਿਨਾਂ ਦੇ ਵਿੱਚ ਕੋਈ ਕਿਸ ਤਰ੍ਹਾਂ ਬਦਲ ਸਕਦਾ ਹੈ। ਪਰ ਤੁਸੀਂ ਮੰਨੋ ਚਾਹੇ ਨਾ ਮੰਨੋ, ਇਹ ਸੱਚ ਆ। ਮੈਨੂੰ ਸੱਚ ਤਾਂ ਲੱਗਦਾ ਕਿਉਂਕਿ ਮੈਂ ਇਹ ਦਸ ਆਦਤਾਂ ਨੂੰ ਅਪਣਾ ਕੇ ਆਪਣੇ ਆਪ ਨੂੰ ਬਦਲਿਆ ਹੈ। ਅੱਜ ਦੀ ਵੀਡੀਓ ਦੇ ਵਿੱਚ ਇਹ ਦਸ ਆਦਤਾਂ ਮੈਂ ਆਪ ਜੀ ਦੇ ਨਾਲ ਸਾਂਝੀਆਂ ਨਹੀਂ ਕਰਨ ਜਾ ਰਹੀ। ਸਮਝ ਲਓ ਕਿ ਮੈਂ ਆਪਣੇ ਪਿਛਲੇ ਪੰਜ ਸਾਲਾਂ ਦਾ ਤਜਰਬਾ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੀ ਹਾਂ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਦਸਾਂ ਦੇ ਵਿੱਚੋਂ ਅੱਠ ਆਦਤਾਂ ਨੂੰ ਹੀ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਈਏ ਤਾਂ ਅਸੀਂ ਸੌਖੇ ਹੋ ਜਾਵਾਂਗੇ। ਜ਼ਿੰਦਗੀ ਜਿਉਣ ਦਾ ਸਵਾਦ ਆ ਜਾਂਦਾ ਹੈ, ਜ਼ਿੰਦਗੀ ਜਿਉਣੀ ਸੋਹਣੀ ਲੱਗਦੀ ਆ, ਸੌਖੀ ਲੱਗਦੀ ਆ। ਜਿਹੜੇ ਕੰਮਾਂ ਕਾਰਾਂ ਨੂੰ ਲੈ ਕੇ ਅਸੀਂ ਅੱਕੇ ਰਹਿੰਦੇ ਆ ਨਾ, ਉਹ ਕੰਮਕਾਰ ਕਰਨੇ ਵੀ ਆਸਾਨ ਹੋ ਜਾਂਦੇ ਆ ਅਤੇ ਫਿਰ ਹਰ ਇੱਕ ਕੰਮ ਦੇ ਵਿੱਚ ਬਰਕਤ ਵੀ ਪੈਂਦੀ ਆ। ਕਿਉਂਕਿ ਜਦੋਂ ਆਪਾਂ ਕਿਸੇ ਵੀ ਕੰਮ ਨੂੰ ਪੂਰੇ ਚਾਅ ਉਤਸ਼ਾਹ ਨਾਲ ਕਰਦੇ ਆ ਨਾ, ਉਦੋਂ ਹੀ ਬਰਕਤ ਪੈਂਦੀ ਆ। ਪਰ ਕਿਸੇ ਵੀ ਕੰਮ ਨੂੰ ਜਦੋਂ ਆਪਾਂ ਖਿਝੇ ਹੋਏ ਕਰਦੇ ਆ, ਕਾਹਲੇ ਮਨ ਨਾਲ ਕਰਦੇ ਆ, ਗੁੱਸੇ ਵਿੱਚ ਕਰਦੇ ਆ, ਤਾਂ ਉਹ ਕੰਮ ਨੂੰ ਆਪਾਂ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ। ਉਹ ਕੰਮ ਸਹੀ ਤਰੀਕੇ ਦੇ ਨਾਲ ਕਰ ਵੀ ਲਿਆ, ਨਿਬੇੜ ਵੀ ਲਿਆ, ਤਾਂ ਵੀ ਉਸ ਕੰਮ ਦੇ ਵਿੱਚ ਬਰਕਤ ਨਹੀਂ ਪੈਂਦੀ। ਇਹ ਗੱਲ ਭਾਵੇਂ ਤੁਸੀਂ ਅਜਮਾ ਕੇ ਦੇਖ ਲਿਓ ਜੀ। ਤਾਂ ਆਓ ਫਿਰ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਜਿਹੜੀਆਂ ਦਸ ਆਦਤਾਂ ਬਾਰੇ ਗੱਲ ਕਰਨੀ ਆ ਨਾ, ਪਹਿਲਾਂ ਉਹ ਕਰ ਲਈਏ। ਸਭ ਤੋਂ ਪਹਿਲੀ ਆਦਤ, ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਨਾ। ਸ਼ੁਕਰਾਨਾ ਕਰਨ ਦੀ ਆਦਤ ਤੁਸੀਂ ਜਿਸ ਦਿਨ ਤੋਂ ਵੀ ਅਪਣਾ ਲਈ ਨਾ, ਤੁਸੀਂ ਉਸ ਦਿਨ ਤੋਂ ਆਪਣੇ ਅੰਦਰ ਇੱਕ ਵੱਖਰੀ ਊਰਜਾ, ਐਨਰਜੀ ਮਹਿਸੂਸ ਕਰੋਗੇ। ਇੰਜ ਲੱਗਣਾ ਵੀ ਕੋਈ ਤਾਕਤ ਸਾਡੇ ਨਾਲ ਕੰਮ ਕਰ ਰਹੀ ਹੋਵੇ। ਸਵੇਰੇ ਉੱਠਦਿਆਂ ਸਾਰ ਆਪਣੇ ਬਿਸਤਰ ਦੇ ਉੱਤੇ ਬੈਠਿਆਂ ਬੈਠਿਆਂ ਦੋਵੇਂ ਹੱਥ ਜੋੜ ਕੇ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਸ਼ੁਕਰਾਨਾ ਕਾਹਦਾ ਕਰਨਾ ਹੈ? ਉਹ ਚੀਜ਼ਾਂ ਯਾਦ ਕਰੋ ਜਿਹੜੀਆਂ ਸਤਿਗੁਰ ਸੱਚੇ ਪਾਤਸ਼ਾਹ ਨੇ ਤੁਹਾਨੂੰ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਦਿੱਤੀਆਂ, ਅਤੇ ਉਹਨਾਂ ਨੂੰ ਵੀ ਯਾਦ ਕਰੋ ਜੋ ਤੁਸੀਂ ਅਰਦਾਸਾਂ ਬੇਨਤੀਆਂ ਕਰ ਕਰਕੇ ਲਈਆਂ।
ਉਹ ਸਾਰੀਆਂ ਚੀਜ਼ਾਂ ਦੇ ਲਈ ਸ਼ੁਕਰਗੁਜ਼ਾਰ ਹੋਣਾ ਕਿ ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦਾ ਧੰਨਵਾਦ, ਆਪ ਜੀ ਦਾ ਸ਼ੁਕਰਾਨਾ। ਸ਼ੁਕਰਾਨਾ ਕਰਨ ਦੀ ਆਦਤ ਸਾਡੇ ਤਨ ਅਤੇ ਮਨ ਨੂੰ ਪੋਜ਼ਿਟਿਵ ਐਨਰਜੀ ਦੇ ਨਾਲ ਭਰ ਦਿੰਦੀ ਆ। ਸ਼ੁਕਰਾਨਾ ਕਰਨ ਦੇ ਵਿੱਚ ਬਹੁਤਾ ਟਾਈਮ ਨਹੀਂ ਲੱਗਦਾ, ਸਿਰਫ ਤਿੰਨ ਤੋਂ ਪੰਜ ਮਿੰਟ ਲੱਗਣਗੇ, ਪਰ ਸਾਡੀ ਪੂਰੀ ਜ਼ਿੰਦਗੀ ਨੂੰ ਬਦਲ ਦਿੰਦੇ ਆ। ਸ਼ੁਕਰਾਨਾ ਕਰਦਿਆਂ ਸਾਰ ਸਾਡਾ ਮੂਡ ਚੇਂਜ ਹੋ ਜਾਂਦਾ ਏ, ਸਾਡੇ ਅੰਦਰ ਪੋਜ਼ਿਟਿਵ ਐਨਰਜੀ ਭਰ ਜਾਂਦੀ ਆ। ਜਿੱਥੇ ਆਪਾਂ ਆਪਣੇ ਆਪ ਦੇ ਨਾਲ ਜਾਂ ਪਰਮਪਿਤਾ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਕਰ ਰਹੇ ਹੁੰਦੇ ਆ ਨਾ, ਜਦੋਂ ਸ਼ੁਕਰਾਨਾ ਕਰਨ ਬੈਠੀਏ ਤਾਂ ਫਿਰ ਪਤਾ ਲੱਗਦਾ ਵੀ ਵਾਹਿਗੁਰੂ ਅਕਾਲ ਪੁਰਖ ਜੀ ਨੇ ਤਾਂ ਮੈਨੂੰ ਬਹੁਤ ਕੁਝ ਦਿੱਤਾ ਹੈ, ਉਹ ਵੀ ਦਿੱਤਾ ਜੋ ਮੇਰੀ ਸੋਚ ਤੋਂ ਵੀ ਪਰੇ ਸੀ। ਬਿਨਾਂ ਬੋਲਿਆਂ ਬਿਨਾਂ ਮੰਗਿਆਂ ਸਤਿਗੁਰ ਸੱਚੇ ਪਾਤਸ਼ਾਹ ਨੇ ਮੈਨੂੰ ਕਿੰਨਾ ਕੁਝ ਦਿੱਤਾ ਹੈ। ਤਾਂ ਆਪਣੇ ਆਪ ਹੀ ਨਾ ਸਾਡੇ ਮਨ ਦੇ ਵਿੱਚ ਰੱਜ ਆ ਜਾਂਦਾ ਹੈ। ਸ਼ੁਕਰਾਨਾ ਕਰਨ ਵਾਲੀਆਂ ਰੂਹਾਂ ਰੱਜੀਆਂ ਰੂਹਾਂ ਹੁੰਦੀਆਂ ਨੇ, ਤਾਂ ਸ਼ੁਕਰਾਨਾ ਜ਼ਰੂਰ ਕਰਨਾ ਹੈ। ਉਸ ਤੋਂ ਬਾਅਦ ਆ ਦੂਸਰੀ ਆਦਤ, ਤੀਹ ਮਿੰਟ ਆਪਣੇ ਆਪ ਨੂੰ ਰੋਜ਼ ਦੇਣੇ ਆ। ਇਹਦੇ ਵਿੱਚ ਭਾਵੇਂ ਤੁਸੀਂ ਸੈਰ ਕਰ ਲਓ, ਕਸਰਤ ਕਰ ਲਓ, ਯੋਗਾ ਕਰ ਲਓ, ਜੋ ਮਰਜ਼ੀ ਕਰੋ, ਪਰ ਤੀਹ ਮਿੰਟ ਆਪਣੇ ਆਪ ਦੇ ਲਈ ਕੱਢਣੇ ਆ, ਤਾਂ ਦੇਖਣਾ ਸਾਡੀ ਸਿਹਤ ਬਿਲਕੁਲ ਤੰਦਰੁਸਤ ਨਰੋਈ ਰਹੇਗੀ। ਸਾਡੇ ਵਿੱਚੋਂ ਬਹੁਤਿਆਂ ਦੀ ਆਦਤ ਆ ਕਿ ਅਸੀਂ ਹਰ ਇੱਕ ਕੰਮ ਨੂੰ ਪੂਰੀ ਜ਼ਿੰਮੇਵਾਰੀ ਦੇ ਨਾਲ ਕਰਦੇ ਹਾਂ, ਬਿਲਕੁਲ ਲੇਟ ਨਹੀਂ ਹੋਣ ਦਿੰਦੇ, ਆਪਣੇ ਕੰਮ ਧੰਦੇ ਵੀ ਸਹੀ ਤਰੀਕੇ ਦੇ ਨਾਲ ਕਰਦੇ ਹਾਂ। ਹੁਣ ਭੈਣਾਂ ਬੀਬੀਆਂ ਵੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਪਰਿਵਾਰ ਦੇ ਲਈ ਲੱਗੀਆਂ ਰਹਿੰਦੀਆਂ ਨੇ, ਆਪਣੇ ਬੱਚਿਆਂ ਨੂੰ ਖੁਸ਼ ਕਰਨ ਵਿੱਚ, ਪਤੀ ਨੂੰ, ਸੱਸ ਸਹੁਰਾ ਸਾਹਿਬ। ਚੰਗੀ ਗੱਲ ਆ, ਆਪਣੇ ਲਈ ਕੁਝ ਕਰਨਾ, ਆਪਣੇ ਪਰਿਵਾਰ ਦੇ ਲਈ ਕੁਝ ਕਰਨਾ ਮਾੜਾ ਨਹੀਂ ਆ, ਪਰ ਆਪਣੇ ਆਪ ਦਾ ਵੀ ਧਿਆਨ ਰੱਖਣਾ ਹੈ। ਆਪਣੇ ਆਪ ਨੂੰ ਤੀਹ ਮਿੰਟ ਜ਼ਰੂਰ ਦੇਣੇ ਆ ਅਤੇ ਇਹ ਹਰ ਇੱਕ ਇਨਸਾਨ ਦੇ ਲਈ ਆ। ਕੁਝ ਵੀਰ ਵੀ ਐਸੇ ਆ ਜੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਧੰਦੇ ਵਿੱਚ ਹੀ ਰੁੱਝੇ ਰਹਿੰਦੇ ਆ। ਬਸ ਉਹਨਾਂ ਨੂੰ ਹੁੰਦਾ ਕਿ ਅਸੀਂ ਆਪਣੇ ਪਰਿਵਾਰ ਨੂੰ ਚੰਗਾ ਜੀਵਨ ਦੇਣਾ ਹੈ, ਆਪਣੇ ਪਰਿਵਾਰ ਨੂੰ ਸਾਰੀਆਂ ਸੁੱਖ ਸਹੂਲਤਾਂ ਦੇਣੀਆਂ ਨੇ, ਇਸ ਕਰਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਦੇ ਆ, ਕਿਰਤ ਕਮਾਈ ਕਰਦੇ ਆ ਕਿ ਅਸੀਂ ਚੰਗਾ ਪੈਸਾ ਕਮਾ ਸਕੀਏ। ਪਰ ਦੇਖੋ ਜੀ, ਇਹ ਸੁੱਖ ਸਹੂਲਤਾਂ, ਧਨ ਦੌਲਤ, ਰੁਤਬਾ ਸਭ ਕੁਝ ਤਾਂ ਹੀ ਚੰਗਾ ਲੱਗੇਗਾ ਜੇਕਰ ਸਾਡੀ ਸਿਹਤ ਤੰਦਰੁਸਤ ਆ। ਤਾਂ ਸਭ ਤੋਂ ਪਹਿਲਾਂ ਆਪਾਂ ਆਪਣੀ ਸਿਹਤ ਦਾ ਧਿਆਨ ਰੱਖਣਾ ਹੈ। ਸਿਹਤ ਦੀ ਤੰਦਰੁਸਤੀ ਦੇ ਲਈ ਜੋ ਕੁਝ ਵੀ ਕਰਨਾ ਪਵੇ ਉਹ ਕਰਨਾ ਪੈਣਾ ਹੈ। ਪਰ ਜੇਕਰ ਆਪਾਂ ਰੋਜ਼-ਰੋਜ਼ ਆਪਣੇ ਆਪ ਨੂੰ ਤੀਹ ਮਿੰਟ ਦਿੰਨੇ ਆ ਨਾ, ਤਾਂ ਫਿਰ ਆਪਾਂ ਕਈ ਦੁੱਖ ਰੋਗ ਬਿਮਾਰੀਆਂ ਤੋਂ ਬਚੇ ਰਹਿੰਦੇ ਆ। ਤਾਂ ਫਿਰ ਬਸ ਇਹ ਆਦਤ ਜ਼ਰੂਰ ਅਪਣਾਉਣੀ ਆ। ਜੇ ਸੈਰ ਕਰਨ ਦੇ ਲਈ ਘਰੋਂ ਬਾਹਰ ਨਹੀਂ ਜਾ ਸਕਦੇ, ਘਰ ਦੇ ਵਿੱਚ ਹੀ ਟਹਿਲਣਾ ਸ਼ੁਰੂ ਕਰ ਦਿਓ, ਕੋਈ ਕਸਰਤ, ਕੋਈ ਯੋਗਾ ਕਰੋ, ਤਾਂ ਦੇਖਣਾ ਸਰੀਰ ਤੰਦਰੁਸਤ ਨਰੋਆ ਰਹੇਗਾ। ਸਵੇਰ ਦੀ ਸੈਰ ਸਾਡੇ ਤਨ ਅਤੇ ਮਨ ਦੋਵਾਂ ਨੂੰ ਹੀ ਤੰਦਰੁਸਤ ਨਰੋਆ ਰੱਖਦੀ ਆ। ਤਾਂ ਫਿਰ ਸਵੇਰੇ ਉੱਠ ਕੇ ਸੈਰ ਜ਼ਰੂਰ ਕਰਨੀ ਆ, ਕਸਰਤ ਕਰਨੀ ਆ, ਹੱਥੀਂ ਮਿਹਨਤ ਕਰਨ ਦੀ ਆਦਤ ਪਾਉਣੀ ਆ। ਕਈ ਵਾਰ ਅਸੀਂ ਨਾ ਆਪਣੇ ਨਿੱਕੇ ਨਿੱਕੇ ਕੰਮਾਂ ਦੇ ਲਈ ਦੂਜਿਆਂ ਤੇ ਡਿਪੈਂਡ ਹੋ ਜਾਂਦੇ ਆ। ਜਦੋਂ ਵਾਹਿਗੁਰੂ ਅਕਾਲ ਪੁਰਖ ਜੀ ਸੁੱਖ ਦਿੰਦਾ ਏ ਨਾ, ਤਾਂ ਸੁੱਖ ਦੇ ਵਿੱਚ ਕਈ ਲੋਕ ਹੱਥੀਂ ਕੰਮ ਕਰਨਾ ਹੀ ਬੰਦ ਕਰ ਦਿੰਦੇ ਆ। ਹਰ ਇੱਕ ਕੰਮ ਕਰਨ ਦੇ ਲਈ ਨੌਕਰ ਚਾਕਰ ਰੱਖ ਲੈਣਗੇ, ਆਪਣੇ ਨਿੱਕੇ ਨਿੱਕੇ ਕੰਮਾਂ ਦੂਜਿਆਂ 'ਤੇ ਡਿਪੈਂਡ ਹੋ ਜਾਣਾ ਕਿ ਪਾਣੀ ਦਾ ਗਲਾਸ ਤੱਕ ਆਪ ਨਹੀਂ ਪੀਂਦੇ। ਤਾਂ ਇਹ ਔਖੇ ਕਿੰਨੇ ਹੋਣਾ ਬਾਅਦ ਵਿੱਚ? ਅਸੀਂ ਖੁਦ ਹੀ, ਕਿਉਂਕਿ ਇਹ ਸੁੱਖ ਚਾਰ ਕੁ ਦਿਨ ਤਾਂ ਆਪਾਂ ਲੈ ਲਵਾਂਗੇ, ਪਰ ਬਾਅਦ ਦੇ ਵਿੱਚ ਬਹੁਤ ਔਖੇ ਹੋਣਾ ਪੈਣਾ। ਇਸ ਕਰਕੇ ਜੇ ਮਹਾਰਾਜ ਸੱਚੇ ਪਾਤਸ਼ਾਹ ਨੇ ਸੁੱਖ ਸਹੂਲਤਾਂ ਦਿੱਤੀਆਂ ਨੇ, ਸੁੱਖ ਦਿੱਤਾ ਹੈ ਨਾ, ਹੱਥੀਂ ਕਿਰਤ ਕਰਨੀ ਨਹੀਂ ਛੱਡਣੀ। ਆਪਣੇ ਕੰਮ ਤਾਂ ਖਾਸ ਕਰਕੇ ਸਾਨੂੰ ਆਪ ਹੀ ਕਰਨੇ ਚਾਹੀਦੇ ਆ। ਜਿੰਨੀ ਦੇਰ ਤੱਕ ਹੱਡ ਪੈਰ ਚੱਲਦੇ ਆ ਨਾ, ਹਰ ਇੱਕ ਇਨਸਾਨ ਨੂੰ ਚਾਹੀਦਾ ਏ ਕਿ ਪਾਣੀ ਉਹ ਆਪ ਪੀਵੇ। ਇਹ ਨਹੀਂ ਵੀ ਬੈਠਿਆਂ ਬਿਠਾਇਆ ਕਿਸੇ ਤੋਂ ਪਾਣੀ ਮੰਗ ਲਿਆ। ਰੋਟੀ, ਭੋਜਨ, ਪ੍ਰਸ਼ਾਦਾ ਆਪ ਪਾ ਕੇ ਖਾਣੀ ਚਾਹੀਦੀ ਆ। ਆਪਣੇ ਜੂਠੇ ਬਰਤਨ ਆਪ ਖੁਦ ਰਸੋਈ ਦੇ ਵਿੱਚ ਰੱਖਣੇ ਚਾਹੀਦੇ ਆ। ਪਹਿਲੀ ਗੱਲ ਤਾਂ ਸਾਨੂੰ ਆਪਣੇ ਜੂਠੇ ਬਰਤਨ ਖੁਦ ਨੂੰ ਸਾਫ਼ ਕਰਨੇ ਚਾਹੀਦੇ ਆ। ਚਲੋ ਜੇ ਸਾਫ਼ ਨਹੀਂ ਕਰ ਸਕਦੇ, ਘੱਟੋ ਘੱਟ ਆਪਾਂ ਉੱਥੇ ਰੱਖ ਕੇ ਜ਼ਰੂਰ ਆਈਏ ਜਿੱਥੇ ਜੂਠੇ ਬਰਤਨ ਸਾਫ਼ ਕੀਤੇ ਜਾਂਦੇ ਆ। ਇਹ ਛੋਟੀਆਂ ਛੋਟੀਆਂ ਜਿਹੜੀਆਂ ਆਦਤਾਂ ਨੇ ਨਾ, ਦੇਖਣ ਵਾਲੇ ਨੂੰ ਵੀ ਚੰਗੀਆਂ ਲੱਗਦੀਆਂ ਨੇ ਅਤੇ ਸਾਨੂੰ ਵੀ ਤੰਦਰੁਸਤ ਰੱਖਦੀਆਂ ਨੇ, ਸਾਡੇ ਲਈ ਵੀ ਚੰਗੀਆਂ ਹੁੰਦੀਆਂ ਨੇ। ਤਾਂ ਇਹ ਕੰਮ ਜ਼ਰੂਰ ਇੱਕ ਕਰਨਾ। ਉਸ ਤੋਂ ਬਾਅਦ ਆ ਤੀਸਰਾ ਕੰਮ ਕਿ ਰੋਜ਼ ਕੁਝ ਨਵਾਂ ਸਿੱਖਣਾ, ਕਿਉਂਕਿ ਇੱਕ ਗੱਲ ਤਾਂ ਹਮੇਸ਼ਾ ਦਿਮਾਗ ਦੇ ਵਿੱਚ ਰੱਖਿਓ ਕਿ ਜਿੰਨੀ ਦੇਰ ਤੱਕ ਆਪਾਂ ਸਿੱਖਦੇ ਰਹਿੰਦੇ ਆ ਨਾ, ਓਨੀ ਦੇਰ ਤੱਕ ਹੀ ਸਾਡੀ ਤਰੱਕੀ ਆ, ਓਨੀ ਦੇਰ ਤੱਕ ਅਸੀਂ ਅੱਗੇ ਵਧਾਂਗੇ। ਜਿੱਦਣ ਸਿੱਖਣਾ ਛੱਡ ਦਿੱਤਾ, ਸਮਝੋ ਸਾਡੀ ਤਰੱਕੀ ਉੱਥੇ ਰੁਕ ਗਈ। ਤਾਂ ਸਿੱਖਣਾ ਕਦੇ ਨਹੀਂ ਛੱਡਣਾ, ਜਿੰਨਾ ਸਿੱਖਾਂਗੇ ਓਨਾ ਹੀ ਅੱਗੇ ਵਧਾਂਗੇ। ਉਸ ਤੋਂ ਬਾਅਦ ਆ ਚੌਥੀ, ਆਪਣੀ ਮੰਜ਼ਿਲ, ਆਪਣਾ ਲਕਸ਼ ਨਿਰਧਾਰਤ ਜ਼ਰੂਰ ਕਰੋ। ਤੁਸੀਂ ਕੀ ਕਰਨਾ ਚਾਹੁੰਦੇ ਹੋ, ਕੀ ਬਣਨਾ ਚਾਹੁੰਦੇ ਹੋ, ਇਹ ਸਾਨੂੰ ਪਤਾ ਹੋਵੇਗਾ ਤਾਂ ਹੀ ਤਾਂ ਅਸੀਂ ਉਹਦੇ ਲਈ ਰਸਤਾ ਚੁਣਾਂਗੇ ਨਾ, ਤਾਂ ਹੀ ਉਹਦੇ ਲਈ ਕੋਈ ਵਿਉਂਤਬੰਦੀ ਕਰਾਂਗੇ। ਪਹਿਲਾਂ ਆਪਣਾ ਲਕਸ਼, ਆਪਣੀ ਮੰਜ਼ਿਲ ਨਿਰਧਾਰਤ ਕਰੋ, ਫਿਰ ਉਸ ਤੱਕ ਪਹੁੰਚਣ ਦੇ ਲਈ ਵਿਉਂਤਬੰਦੀ ਕਰਨੀ, ਉਹਦੀ ਜਾਣਕਾਰੀ ਇਕੱਠੀ ਕਰਨੀ। ਉਸ ਤੋਂ ਬਾਅਦ ਆ ਕਿ ਦੂਜਿਆਂ ਦੇ ਉੱਤੇ ਆਸਾਂ ਉਮੀਦਾਂ ਰੱਖਣੀਆਂ ਛੱਡ ਦਿਓ। ਸਾਨੂੰ ਆਸ ਆਪਣੇ ਆਪ ਤੋਂ ਹੋਵੇ ਅਤੇ ਸਾਡੀ ਅਰਦਾਸ ਪਰਮਪਿਤਾ ਪਰਮਾਤਮਾ ਦੇ ਅੱਗੇ ਹੋਵੇ, ਤਾਂ ਫਿਰ ਇਹ ਕਾਮਯਾਬੀ, ਤਰੱਕੀ ਸਾਡੇ ਕਦਮ ਚੁੰਮਦੀ ਆ। ਪਰ ਜਦੋਂ ਅਸੀਂ ਆਸਾਂ ਉਮੀਦਾਂ ਦੂਜਿਆਂ ਤੋਂ ਰੱਖਦੇ ਹਾਂ, ਫਿਰ ਅਸੀਂ ਨਿਰਾਸ਼ ਹੁੰਦੇ ਹਾਂ। ਉਸ ਤੋਂ ਬਾਅਦ ਆ ਛੇਵੀਂ ਚੰਗੀ ਆਦਤ ਕਿ ਆਪਣੇ ਖਾਣ ਪੀਣ ਦੀਆਂ ਆਦਤਾਂ ਵੱਲ ਧਿਆਨ ਜ਼ਰੂਰ ਰੱਖਣਾ ਹੈ। ਕਦੇ ਵੀ ਜੀਭ ਦੇ ਸਵਾਦ ਦੇ ਲਈ ਨਹੀਂ ਖਾਣਾ। ਜੋ ਵੀ ਖਾਣਾ ਹੈ, ਇਹ ਦੇਖ ਕੇ ਖਾਣਾ ਕਿ ਇਹਦਾ ਮੇਰੇ ਸਰੀਰ ਨੂੰ ਕੀ ਫਾਇਦਾ ਮਿਲੇਗਾ। ਸਾਦਾ ਭੋਜਨ ਛਕਣਾ ਚਾਹੀਦਾ ਹੈ ਅਤੇ ਰਾਤ ਵੇਲੇ ਘੱਟ ਭੋਜਨ ਛਕਣਾ ਚਾਹੀਦਾ ਹੈ। ਸਵੇਰੇ ਸਵੇਰੇ ਰੱਜ ਕੇ ਖਾ ਲਓ, ਪਰ ਰਾਤ ਨੂੰ ਘੱਟ ਖਾਓ। ਪਾਣੀ ਪੂਰਾ ਪੀਣਾ ਚਾਹੀਦਾ ਹੈ। ਜਿਵੇਂ ਹੁਣ ਸਰਦੀਆਂ ਦੇ ਦਿਨ ਆ ਗਏ ਤਾਂ ਕਈ ਲੋਕ ਸਾਰਾ ਸਾਰਾ ਦਿਨ ਪਾਣੀ ਹੀ ਨਹੀਂ ਪੀਂਦੇ। ਤਾਂ ਚੰਗੀ ਸਿਹਤ ਦੇ ਲਈ ਚੰਗਾ ਖਾਣਾ ਪੀਣਾ ਵੀ ਜ਼ਰੂਰੀ ਆ ਅਤੇ ਨਾਲ ਸੈਰ ਕਸਰਤ ਵੀ ਜ਼ਰੂਰੀ ਆ। ਉਸ ਤੋਂ ਬਾਅਦ ਆ ਸੱਤਵੀਂ ਆਦਤ, ਕਿ ਆਪਣੇ ਪਰਿਵਾਰ ਦੇ ਨਾਲ ਸਮਾਂ ਜ਼ਰੂਰ ਬਿਤਾਓ, ਕਿਉਂਕਿ ਆਪਾਂ ਜੋ ਕੁਝ ਵੀ ਕਰਦੇ ਹਾਂ ਆਪਣੇ ਪਰਿਵਾਰ ਦੇ ਲਈ ਤਾਂ ਕਰਦੇ ਹਾਂ। ਕਈ ਵਾਰ ਪਰਿਵਾਰ ਦੇ ਲਈ ਕੁਝ ਕਰਦਿਆਂ ਕਰਦਿਆਂ ਪਰਿਵਾਰ ਨੂੰ ਹੀ ਭੁੱਲ ਜਾਂਦੇ ਹਾਂ, ਪਰਿਵਾਰ ਨੂੰ ਸਮਾਂ ਹੀ ਨਹੀਂ ਦੇ ਪਾਉਂਦੇ। ਤਾਂ ਆਪਣੇ ਪਰਿਵਾਰ ਦੇ ਲਈ ਹਫ਼ਤੇ ਦੇ ਵਿੱਚੋਂ ਇੱਕ ਦਿਨ ਜ਼ਰੂਰ ਕੱਢਣਾ ਚਾਹੀਦਾ ਹੈ। ਉਹ ਇੱਕ ਦਿਨ ਆਪ ਵੀ ਛੁੱਟੀ ਕਰੋ, ਆਪਣੇ ਆਪ ਨੂੰ ਵੀ ਆਰਾਮ ਦਿਓ ਅਤੇ ਆਪਣੇ ਪਰਿਵਾਰ ਦੇ ਨਾਲ ਸਮਾਂ ਬਿਤਾ ਕੇ ਆਪਣੇ ਰਿਸ਼ਤਿਆਂ ਨੂੰ ਹੋਰ ਮਜ਼ਬੂਤ ਬਣਾਓ। ਕਿਉਂਕਿ ਜਿਸ ਮਨੁੱਖ ਦਾ ਪਰਿਵਾਰ ਉਹਦੇ ਨਾਲ ਹੋਵੇ ਨਾ, ਉਹਦੇ ਲਈ ਹਰ ਇੱਕ ਕੰਮ ਕਰਨਾ ਆਸਾਨ ਹੁੰਦਾ ਹੈ। ਪਰ ਜੇਕਰ ਘਰ ਪਰਿਵਾਰ ਦੇ ਵਿੱਚ ਹਰ ਵੇਲੇ ਕਲੇਸ਼ ਆ, ਲੜਾਈ ਝਗੜਾ ਏ, ਇੱਕ ਦੂਸਰੇ 'ਤੇ ਖਿਝ ਖਿਝਾਹਟ, ਤਾਂ ਫਿਰ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਵੀ ਵਧੀਆ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ। ਤਾਂ ਪਰਿਵਾਰ ਦੇ ਵਿੱਚ ਪ੍ਰੇਮ, ਪਿਆਰ, ਇਤਫਾਕ ਹੋਣਾ ਬਹੁਤ ਜ਼ਰੂਰੀ ਆ। ਉਸ ਤੋਂ ਬਾਅਦ ਆ ਅੱਠਵੀਂ ਆਦਤ, ਟੀ ਵੀ ਮੋਬਾਈਲ ਦੀ ਵਰਤੋਂ ਸਿਰਫ ਜਾਣਕਾਰੀ ਦੇ ਲਈ ਕਰੋ, ਕਿਉਂਕਿ ਅੱਜ ਕੱਲ੍ਹ ਅਸੀਂ ਆਪਣਾ ਕੀਮਤੀ ਸਮਾਂ ਟੀ ਵੀ ਮੋਬਾਈਲ ਨੂੰ ਦੇ ਰਹੇ ਹਾਂ। ਕੋਈ ਇੱਕ ਚੀਜ਼ ਦੇਖਣ ਬੈਠੇ ਸੀ, ਉਹ ਤਾਂ ਯਾਦ ਹੀ ਨਹੀਂ ਰਹਿੰਦਾ ਵੀ ਅਸੀਂ ਫੋਨ ਹੱਥ ਵਿੱਚ ਕਿਉਂ ਫੜਿਆ। ਜੋ ਵੀ ਅੱਗੇ ਆਉਂਦਾ ਹੈ ਬਸ ਦੇਖੀ ਜਾ ਰਹੇ ਹਾਂ। ਇਸ ਗੱਲ ਨੂੰ ਅਸੀਂ ਸਮਝਦੇ ਹੀ ਨਹੀਂ ਵੀ ਅਸੀਂ ਕਿਹੜੀ ਜਾਣਕਾਰੀ ਆਪਣੇ ਅੰਦਰ ਘੱਲ ਰਹੇ ਹਾਂ। ਇਸ ਕਰਕੇ ਟੀ ਵੀ ਮੋਬਾਈਲ ਦੀ ਵਰਤੋਂ ਓਨੀ ਕਰੋ ਜਿੰਨੀ ਤੁਹਾਨੂੰ ਚਾਹੀਦੀ ਆ। ਇਹ ਟੀ ਵੀ ਮੋਬਾਈਲ ਤੋਂ ਬਹੁਤ ਕੁਝ ਚੰਗਾ ਸਿੱਖਣ ਨੂੰ ਵੀ ਮਿਲ ਸਕਦਾ ਹੈ, ਖਾਸ ਕਰਕੇ ਮੋਬਾਈਲ ਦੇ ਵਿੱਚੋਂ ਆਪਾਂ ਬਹੁਤ ਕੁਝ ਸਿੱਖ ਸਕਦੇ ਹਾਂ। ਘਰੋਂ ਬਾਹਰ ਜਾਣ ਦੀ ਲੋੜ ਵੀ ਨਹੀਂ ਪੈਂਦੀ, ਪਰ ਅਸੀਂ ਸਿੱਖਣ ਵੱਲ ਧਿਆਨ ਨਹੀਂ ਦਿੰਦੇ। ਅਸੀਂ ਝੱਟ ਪਲ ਦਾ ਮਨੋਰੰਜਨ ਕਰ ਲੈਂਦੇ ਹਾਂ, ਹੱਸ ਲਿਆ, ਖੇਡ ਲਿਆ ਤੇ ਚਲੋ ਬਸ। ਪਰ ਨਹੀਂ, ਟੀ ਵੀ ਮੋਬਾਈਲ ਦੀ ਵਰਤੋਂ ਅਸੀਂ ਆਪਣੀ ਜਾਣਕਾਰੀ ਲੈਣ ਦੇ ਲਈ ਕਰਨੀ ਆ। ਜੋ ਵੀ ਚੀਜ਼ ਦੀ ਜਾਣਕਾਰੀ ਸਾਨੂੰ ਚਾਹੀਦੀ ਆ ਉਹ ਪ੍ਰਾਪਤ ਕਰੋ ਅਤੇ ਆਪਣੇ ਮੋਬਾਈਲ ਨੂੰ ਆਪਣੇ ਤੋਂ ਪਾਸੇ ਰੱਖ ਦਿਓ। ਟੀ ਵੀ ਮੋਬਾਈਲ ਚਲਾਉਣ ਦਾ ਵੀ ਸਾਨੂੰ ਸਮਾਂ ਸੈੱਟ ਕਰਨਾ ਪਵੇਗਾ, ਕਿਉਂਕਿ ਸਭ ਤੋਂ ਵੱਧ ਸਮਾਂ ਸਾਡਾ ਮੋਬਾਈਲ ਲੈਂਦਾ ਏ। ਸਾਡੀ ਪਾਠ ਪੂਜਾ ਦਾ ਸਮਾਂ, ਸਾਡੇ ਸਿੱਖਣ ਦਾ ਸਮਾਂ, ਸਾਡੇ ਪਰਿਵਾਰ ਦੇ ਨਾਲ ਬੈਠਣ ਦਾ ਸਮਾਂ, ਸਭ ਕੁਝ ਇਹ ਮੋਬਾਈਲ ਨੇ ਲੈ ਲਿਆ। ਤਾਂ ਸਾਨੂੰ ਇਸ ਗੱਲ ਵੱਲ ਵੀ ਧਿਆਨ ਦੇਣਾ ਪੈਣਾ ਹੈ। ਉਸ ਤੋਂ ਬਾਅਦ ਨਸ਼ੇ ਤੋਂ ਦੂਰ ਰਹੋ, ਮਾੜੀ ਸੰਗਤ ਤੋਂ ਦੂਰ ਰਹੋ। ਤੇ ਹੁਣ ਗੱਲ ਕਰਦੇ ਹਾਂ ਆਪਾਂ ਆਪਣੀ ਦਸਵੀਂ ਆਦਤ ਬਾਰੇ। ਇਹ ਦਸਵੀਂ ਆਦਤ ਜੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਾਂਗੇ, ਇਹ ਕੰਮ ਕਰਾਂਗੇ, ਤਾਂ ਹੀ ਬਾਕੀ ਦੇ ਨੌ ਕੰਮ ਕਰ ਪਾਵਾਂਗੇ। ਇਹ ਕੰਮ ਕਰਨਾ ਸਾਡੇ ਲਈ ਸਭ ਤੋਂ ਜ਼ਰੂਰੀ ਆ। ਤੇ ਉਹ ਕੰਮ ਕਿਹੜਾ ਹੈ? ਸਵੇਰੇ ਜਲਦੀ ਉੱਠਣ ਦਾ। ਸਵੇਰੇ ਜਲਦੀ ਉੱਠਣ ਦੀ ਆਦਤ ਪਾਉਣੀ ਆ ਅਤੇ ਜਲਦੀ ਅਸੀਂ ਤਾਂ ਹੀ ਉੱਠ ਪਾਵਾਂਗੇ ਜੇਕਰ ਰਾਤ ਨੂੰ ਸਮੇਂ ਸਿਰ ਸੌਵਾਂਗੇ। ਸਰਦੀਆਂ ਦੇ ਵਿੱਚ ਰਾਤ ਨੂੰ ਅੱਠ ਤੋਂ ਨੌ ਦੇ ਵਿੱਚ ਸੌਂ ਜਾਣਾ ਚਾਹੀਦਾ ਹੈ। ਗਰਮੀਆਂ ਦੇ ਵਿੱਚ ਨੌ ਤੋਂ ਦਸ ਦੇ ਵਿਚਕਾਰ ਸੌਂ ਜਾਈਏ ਤਾਂ ਸਵੇਰੇ ਤਿੰਨ ਤੋਂ ਚਾਰ ਦੇ ਵਿਚਕਾਰ ਆਪਾਂ ਬੜੇ ਆਰਾਮ ਦੇ ਨਾਲ ਉੱਠ ਪਾਵਾਂਗੇ। ਕਿਸੇ ਪ੍ਰਕਾਰ ਦਾ ਕੋਈ ਆਲਸ, ਸੁਸਤੀ ਘੇਰਾ ਨਹੀਂ ਪਾਉਂਦੀ।
ਰਾਤ ਨੂੰ ਹੁਣ ਆਹ ਸਰਦੀ ਦੇ ਦਿਨ ਆ, ਜੇਕਰ ਆਪਾਂ ਰਾਤ ਨੂੰ ਅੱਠ ਤੋਂ ਨੌ ਦੇ ਵਿਚਕਾਰ ਸੌਂ ਜਾਈਏ ਤਾਂ ਸਵੇਰੇ ਤਿੰਨ ਵਜੇ ਆਪਣੇ ਆਪ ਜਾਗ ਆ ਜਾਵੇਗੀ ਅਤੇ ਸਾਡਾ ਸਰੀਰ ਇੱਕਦਮ ਊਰਜਾ ਐਨਰਜੀ ਦੇ ਵਿੱਚ ਹੋਵੇਗਾ, ਉਹਨੂੰ ਲੋੜੀਂਦਾ ਆਰਾਮ ਐਨਰਜੀ ਮਿਲ ਚੁੱਕੀ ਹੋਵੇਗੀ। ਇਸ ਕਰਕੇ ਸਵੇਰੇ ਤਿੰਨ ਵਜੇ ਦੇ ਵਿੱਚ ਉੱਠਣਾ ਆਸਾਨ ਹੋ ਜਾਵੇਗਾ। ਅਤੇ ਯਕੀਨ ਕਰਕੇ ਜਾਣਿਓ, ਜਿਸ ਦਿਨ ਤੋਂ ਸਾਡਾ ਅੰਮ੍ਰਿਤ ਵੇਲਾ ਪੱਕਾ ਹੋ ਗਿਆ, ਅੰਮ੍ਰਿਤ ਵੇਲੇ ਦਾ ਨੇਮ ਪੱਕਾ ਹੋ ਗਿਆ, ਸਮਝੋ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਬਰਕਤਾਂ ਆਉਣੀਆਂ ਸ਼ੁਰੂ ਹੋ ਗਈਆਂ। ਕਿਉਂਕਿ ਜੋ ਮਨੁੱਖ ਸਵੇਰੇ ਜਲਦੀ ਉੱਠਦੇ ਆ, ਉੱਠਦਿਆਂ ਸਾਰ ਸਭ ਤੋਂ ਪਹਿਲਾਂ ਉਹ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਆ, ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਪ੍ਰਤੱਖ ਵਰਤਦੇ ਆ। ਸਵੇਰੇ ਜਲਦੀ ਉੱਠਣ ਵਾਲੇ ਮਨੁੱਖ ਤਨ ਮਨ ਪੱਖੋਂ ਵੀ ਤੰਦਰੁਸਤ ਨਰੋਏ ਰਹਿੰਦੇ ਆ। ਜਲਦੀ ਉੱਠਣ ਵਾਲੇ ਮਨੁੱਖਾਂ ਦੇ ਮਨ ਦਾ ਕਾਹਲਾਪਣ, ਖਿਝ ਖਿਝਾਹਟ, ਗੁੱਸਾ ਘੱਟ ਹੋਣਾ ਸ਼ੁਰੂ ਹੋ ਜਾਂਦਾ ਹੈ, ਉਹਨਾਂ ਦਾ ਮਨ ਸ਼ਾਂਤ ਰਹਿੰਦਾ ਹੈ। ਕਿਉਂਕਿ ਜਦੋਂ ਆਪਾਂ ਸਵੇਰੇ ਜਲਦੀ ਉੱਠਦੇ ਆ ਨਾ, ਤਾਂ ਸਾਰੇ ਕੰਮਕਾਰ ਆਪਾਂ ਬੜੇ ਸੋਹਣੇ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਕਰ ਪਾਉਂਦੇ ਆ। ਤਾਂ ਇਸ ਲਈ ਕੋਸ਼ਿਸ਼ ਕਰਨੀ ਆ ਕਿ ਸਵੇਰੇ ਤਿੰਨ ਤੋਂ ਚਾਰ ਦੇ ਵਿੱਚ ਵਿੱਚ ਉੱਠ ਜਾਈਏ। ਉੱਠਦਿਆਂ ਸਾਰ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ, ਫਿਰ ਉਸ ਤੋਂ ਬਾਅਦ ਇਸ਼ਨਾਨ ਜ਼ਰੂਰ ਕਰਨਾ, ਕਿਉਂਕਿ ਜਿੰਨੀ ਦੇਰ ਤੱਕ ਆਪਾਂ ਇਸ਼ਨਾਨ ਨਹੀਂ ਕਰਦੇ, ਓਨੀ ਦੇਰ ਤੱਕ ਸਾਡਾ ਬਿਸਤਰ ਸਾਨੂੰ ਆਵਾਜ਼ਾਂ ਮਾਰਦਾ ਹੀ ਰਹਿੰਦਾ ਹੈ, ਭਾਵ ਕਿ ਓਨੀ ਦੇਰ ਤੱਕ ਸਾਨੂੰ ਆਲਸ ਸੁਸਤੀ ਪਈ ਰਹਿੰਦੀ ਹੈ। ਤਾਂ ਉੱਠਦਿਆਂ ਸਾਰ ਮਾਲਕ ਦਾ ਸ਼ੁਕਰਾਨਾ ਕਰਕੇ ਇਸ਼ਨਾਨ ਜ਼ਰੂਰ ਕਰ ਲੈਣਾ। ਇਸ਼ਨਾਨ ਕਰਨ ਤੋਂ ਬਾਅਦ ਗੁਰਬਾਣੀ ਦਾ ਪਾਠ ਕਰਨਾ। ਸਭ ਤੋਂ ਪਹਿਲਾਂ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਲਈ ਸਮਾਂ ਕੱਢਣਾ ਏ, ਫਿਰ ਆਪਣੇ ਕੰਮਾਂ ਕਾਰਾਂ ਨੂੰ ਹੱਥ ਪਾਉਣਾ। ਜਿਸ ਦਿਨ ਤੋਂ ਇਹ ਆਦਤਾਂ ਸਾਡੀਆਂ ਪੱਕੀਆਂ ਹੋ ਗਈਆਂ ਨਾ, ਸੱਚ ਕਰਕੇ ਜਾਣਿਓ, ਸਤਿਗੁਰ ਸੱਚੇ ਪਾਤਸ਼ਾਹ ਪ੍ਰਤੱਖ ਕੰਮਾਂ ਦੇ ਵਿੱਚ ਵਰਤਦੇ ਨੇ ਅਤੇ ਉਹ ਕੰਮ ਧੰਦਿਆਂ ਦੇ ਵਿੱਚ ਬਰਕਤਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਆਪੇ ਪਾਉਂਦੇ ਨੇ। ਤਾਂ ਫਿਰ ਬਸ ਸਵੇਰੇ ਜਲਦੀ ਉੱਠਣਾ ਹੈ।